ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਝੋਟੀ ਦਿਖਾਵਾਂਗੇ। ਅੱਜੇ ਸੂਈ ਆ, ਜੇਰ ਪੈਣੀ ਬਾਕੀ ਆ, ਦੂਜਾ ਸੂਆ ਝੋਟੀ ਦਾ, ਕੁੰਡੀ ਝੋਟੀ, ਸ਼ੌਕੀਨ ਝੋਟੀ ਆ। ਤੇ ਦਿਖਾਉਣੇ ਆ, ਖੋਲ ਕੇ ਦਿਖਾਉਣੇ ਆ, ਤੋਰ ਕੇ ਮਿੱਤਰੋ। ਲੈ ਆ ਜਾਓ ਸੱਜਣੋ, ਲੈ ਦਿਖਾ ਵੀ ਤੋਰ ਕੇ ਰਾਮ। ਲੈ ਵੀ ਤੋਰ ਕੇ ਦਿਖਾਉਣੇ ਆ, ਕੱਦ ਕਾਠ ਬਹੁਤ ਆ ਸੱਜਣੋ। ਤੋਰ ਦੇ ਬਈ, ਹੌਲੀ ਹੌਲੀ ਤੋਰੀਂ। ਲੈ ਦੇਖ ਸਕਦੇ ਹੋ ਮਿੱਤਰੋ, ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਵੱਖਰਾ ਵੱਖਰਾ ਥਣ ਆ। ਉਰੇ ਲਿਆ ਰਾਮ। ਆ ਉਰੇ ਬੰਨ। ਹਾਂ, ਉਰੇ, ਉਰੇ, ਉਰੇ। ਆਈ ਜਾ, ਆਈ ਜਾ, ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ, ਕੱਲਾ ਕੱਲਾ ਮੁੱਠੀ ਵਾਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ। ਹਲੇ ਹੁਣੇ ਸੂਈ ਆ, ਅੱਧਾ ਘੰਟਾ ਹੋਇਆ ਸੂਈ ਨੂੰ, ਘੰਟਾ, ਤੇ ਹਲੇ ਜੇਰ ਪੈਣੀ ਬਾਕੀ ਆ। ਲੈ ਦੇਖ ਸਕਦੇ ਹੋ ਮਿੱਤਰੋ, ਉੱਚੀ ਉੱਚੀ ਅੱਚੀ ਬਹੁਤ ਆ, ਕੱਦ ਕਾਠ ਬਹੁਤ ਆ ਮਿੱਤਰੋ, ਦੇਖ ਸਕਦੇ ਹੋ। ਲੈ ਦਿਖਾਈਂ ਪੰਮੇ ਉਰੇ ਜੇ। ਲੈ ਮੋਢੇ ਬਰਾਬਰ ਹੀ ਆਉਂਦਾ ਕੱਦ, ਮੋਢੇ ਤੋਂ ਟੱਪਦੀ ਆ ਮਿੱਤਰੋ, ਦੇਖ ਸਕਦੇ ਹੋ ਕੱਦ ਕਾਠ। ਲੈ ਫੇਸ ਕੁਆਲਿਟੀ ਦਿਖਾ ਦੇ ਪੰਮੇ। ਲੈ ਫੇਸ ਕੁਆਲਿਟੀ ਦੇਖ ਸਕਦੇ ਹੋ, ਕੁੰਡੀ ਸ਼ੌਕੀਨ ਝੋਟੀ ਆ, ਦੂਜਾ ਸੂਆ, ਦੂਜਾ ਸੂਆ ਝੋਟੀ ਦਾ। ਪਹਿਲੇ ਸੂਏ ਇਹਨੇ 13 ਲੀਟਰ ਦੁੱਧ ਪਾਇਆ ਹੋਇਆ, ਐਤਕੀਂ 14, 14-15 ਦੀ ਉਮੀਦ ਆ ਪਾਉਣ ਦੀ। ਮਿੱਤਰੋ, ਕੱਟੀ ਵੀ ਜੈਡ ਬਲੈਕ ਆ ਤੇ ਮੋਹਰਾ ਨਸਲ ਦੀ ਕੱਟੀ ਆ, ਵਧੀਆ ਸੀਮਨ ਭਰਾਇਆ ਹੋਇਆ ਬਾਈ ਨੇ, ਮੋਹਰਾ ਨਸਲ ਦਾ ਸੀਮਨ ਭਰਾਇਆ ਹੋਇਆ। ਤੇ ਝੋਟੀ ਵੀ ਮੋਹਰਾ ਨਸਲ ਦੀ ਆ, ਕੁੰਡੀ ਸ਼ੌਕੀਨ ਦੇਖ ਸਕਦੇ ਹੋ, ਹਰਿਆਣੇ ਚੋਂ ਲਿਆ ਕੇ ਪਾਲੀ ਤੀ ਬਾਈ ਨੇ ਝੋਟੀ, ਹੁਣ ਦੂਜਾ ਸੂਆ ਸੂਈ ਆ। ਤੇ ਆਪਾਂ ਮੁੱਲ ਕੁਛ ਮਰਜ਼ੀ ਕਰਾ ਲਓ, ਆਪਾਂ 1,10,000 ਦੀ ਦੇ ਦਾਂਗੇ, ਹਾਂ ਨਾ। ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਜਿਹੜਾ YouTube channel ਨੂੰ ਦੇਖ ਕੇ ਆਊ ਆਪਣੇ ਨੂੰ। ਤੇ ਆਪਣਾ ਮੋਬਾਈਲ ਨੰਬਰ ਹੈਗਾ 9872870112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।